ਰਾਮਦਾਸ ਸਰੋਵਰ ਕਾ ਸੰਤੋ, ਰਾਮਦਾਸ ਸਰੋਵਰ ਜੋ ਨਾਵੈ ਸੋ ਕੁਲ ਤਰਾਵੈ। ਹਰ ਹਰ ਨਾਮ ਧਿਆਈ ਸੰਤੋ, ਰਾਮਦਾਸ ਸਰੋਵਰ ਕਾ ਸੰਤੋ, ਰਾਮਦਾਸ ਸਰੋਵਰ ਕਾ। ਜੋ ਨਾਵੈ ਸੋ ਕੁਲ ਤਰਾਵੈ, ਜੋ ਨਾਵੈ ਸੋ ਕੁਲ ਤਰਾਵੈ, ਆਧਾਰ ਹੋਵੈ ਕਾ ਸੰਤੋ, ਰਾਮਦਾਸ ਸਰੋਵਰ ਕਾ ਸੰਤੋ, ਰਾਮਦਾਸ ਸਰੋਵਰ ਕਾ।
ਧੰਨ ਸ੍ਰੀ ਗੁਰੂ ਰਾਮਦਾਸ ਜੀ ਦੇ ਗੁਰਗੱਦੀ ਦਿਵਸ ਤੇ ਸੰਗਤਾਂ ਦਾ ਠਾਠਾਂ ਮਾਰਦਾ ਇਕੱਠ, ਉਤਸ਼ਾਹ ਦੇ ਨਾਲ ਹੀ ਮਤਲਬ ਹੈਲੀਕਾਪਟਰ ਰਾਹੀਂ ਜਿਹੜੀ ਫੁੱਲਾਂ ਦੀ ਸੇਵਾ ਨਿਭਾਈ ਜਾ ਰਹੀ ਹੈ, ਬਹੁਤ ਹੀ ਸ਼ਲਾਘਾਯੋਗ ਉਪਰਾਲਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਕੀ ਨਾਂ ਜੀ?
ਮੇਰਾ ਨਾਮ ਸੁਖਵੰਤ ਸਿੰਘ।
ਕਿੱਥੋਂ? ਹਾਂਜੀ?
ਪਿੰਡ ਥੋਬਾ।
ਅੱਛਾ ਜੀ। ਅੱਜ ਵੇਖਣ ਡਏ ਸੰਗਤਾਂ ਦਾ ਠਾਠਾਂ ਮਾਰਦਾ ਇਕੱਠ ਆ, ਧੰਨ ਸ੍ਰੀ ਗੁਰੂ ਰਾਮਦਾਸ ਜੀ ਦੇ ਪ੍ਰਕਾਸ਼ ਪੁਰਬ ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਖੜ੍ਹੇ ਆ। ਕੀ ਕਹਿਣਾ ਤੁਹਾਡਾ? ਮਤਲਬ ਤੁਸੀਂ ਵੀ ਆਏ ਹੋ, ਮਹਾਰਾਜ ਦੀ ਬੜੀ ਸੇਵਾ ਹੁੰਦੀ ਆ, ਤੇ ਸੰਗਤਾਂ ਨੂੰ ਕੀ ਸੰਦੇਸ਼ ਆ ਤੇ ਨਵੀਂ ਜਨਰੇਸ਼ਨ ਜਿਹੜੀ ਸਾਡੀ ਆ, ਉਹਨਾਂ ਨੂੰ ਥੋੜ੍ਹਾ ਜਿਹਾ ਮਤਲਬ ਜਿੰਨਾ ਵੀ ਕੋਈ ਵੇਖੋ ਹਰਿਮੰਦਰ ਸਾਹਿਬ ਵੱਲ ਨੂੰ ਮੂੰਹ ਕਰਦਾ, ਇਹਨਾਂ ਨੂੰ ਕਰਦਾ ਕੋਈ ਧਮਕੀ ਦਾ, ਓਨਾ ਹੀ ਮਤਲਬ ਮਹਾਰਾਜ ਦੀ ਕਿਰਪਾ ਨਾਲ ਸੰਗਤਾਂ ਜਿਹੜੀਆਂ ਵਾ ਡਬਲ ਹੋ ਕੇ ਇੱਥੇ ਆਪਾਂ ਆਉਂਦੇ ਆ। ਕੀ ਕਹਿਣਾ ਤੁਹਾਡਾ? ਤੁਸੀਂ ਗੁਰਮੁਖ ਜੇ, ਨਾਲ ਆਪਣੀ ਸੇਵਾ ਵੀ ਨਿਭਾ ਰਹੇ ਹੋ, ਨਿਸ਼ਾਨ ਸਾਹਿਬ ਸਭ ਕੁਝ ਕਰ ਰਹੇ ਜੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਪਿੰਡ ਥੋਬਾ ਆ, ਸੁਖਵੰਤ ਸਿੰਘ ਮੇਰਾ ਨਾਂ ਸੀ। ਹਾਂਜੀ। ਹਰ ਸੰਗਰਾਂਦ ਤੇ ਪਿੰਡ ਗੱਗੋਮਾਹਲ ਤੋਂ ਸੰਗਤ ਦੇ ਨਾਲ ਅਸੀਂ ਇੱਥੇ ਸੱਚਖੰਡ ਦਰਬਾਰ ਸਾਹਿਬ ਦੇ ਵਿਖੇ ਹਰ ਸੰਗਰਾਂਦ ਦੇ ਦਿਹਾੜੇ ਦੇ ਦਰਸ਼ਨ ਕਰਨ ਆਉਂਦੇ ਹਾਂ। ਹਾਂਜੀ। ਤੇ ਅੱਜ ਵੀ ਅਸੀਂ ਗੁਰੂ ਰਾਮਦਾਸ ਜੀ ਦੇ ਪ੍ਰਕਾਸ਼ ਦਿਹਾੜੇ ਨੂੰ, ਹਾਂਜੀ, ਮੁੱਖ ਰੱਖ ਕੇ ਅੱਗੇ ਵੀ ਹਰ ਸਾਲ ਆਉਂਦੇ ਹਾਂ ਤੇ ਐਰਕਾਂ ਵੀ ਅਸੀਂ ਗੁਰੂ ਰਾਮਦਾਸ ਦੇ ਪ੍ਰਕਾਸ਼ ਦਿਹਾੜੇ ਤੇ ਸੰਗਤਾਂ ਦੇ ਨਾਲ ਮਹਾਰਾਜ ਦਾ ਹਰ ਜਸ ਗਾਇਨ ਕਰਦਿਆਂ ਹੋਇਆਂ ਇੱਥੇ ਪਹੁੰਚੇ ਹਾਂ। ਅੱਛਾ ਜੀ। ਅਸੀਂ ਮਤਲਬ ਗੱਲ ਸੰਗਤਾਂ, ਅਸੀਂ ਮਤਲਬ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਐਡੀ ਅਪਾਰ ਕਿਰਪਾ ਆ ਕਿ ਸੰਗਤਾਂ ਜਿਹੜੀਆਂ ਨੇ ਇੱਥੇ ਆਣ ਕੇ ਨਮਨ ਹੁੰਦੀਆਂ ਨੇ ਤੇ ਸੰਗਤਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਨੇ। ਹਾਂਜੀ। ਤੇ ਮਹਾਰਾਜ ਸੱਚੇ ਪਾਤਸ਼ਾਹ ਹਰ ਇੱਕ ਦੀ ਸੁਣਦਾ ਸੱਚੇ ਪਾਤਸ਼ਾਹ। ਅੱਗੇ ਗੁਰੂ ਰਾਮਦਾਸ ਡਿਠੇ ਸਭੇ ਥਾਉ ਨਹੀਂ ਤੁਧ ਜਿਹਾ। ਹਾਂਜੀ। ਮਹਾਰਾਜ ਸੱਚੇ ਪਾਤਸ਼ਾਹ ਦੀ ਐਡੀ ਅਪਾਰ ਕਿਰਪਾ ਹੁੰਦੀ ਆ ਕਿ ਸੰਗਤਾਂ ਦਾ ਇੱਥੇ ਆਣ ਕੇ ਮਨ ਨੂੰ ਸਕੂਨ ਮਿਲਦਾ, ਜੋ ਕਿ ਹੋਰ ਕਿਸੇ ਥਾਂ ਤੇ ਵੀ ਨਹੀਂ ਮਿਲ ਸਕਦਾ, ਜੋ ਕਿ ਇੱਥੇ ਆਣ ਕੇ ਮਹਾਰਾਜ ਗੁਰੂ ਰਾਮਦਾਸ ਦੇ ਘਰ ਮਿਲਦਾ ਆ। ਤਾਂਹੀਓ ਕਿ ਮਹਾਰਾਜ ਦੀ ਉਪਮਾ ਜਿਹੜੀ ਆ, ਇਹ ਬਹੁਤ ਜ਼ਿਆਦਾ ਉੱਚੀ ਆ ਤੇ ਅਸੀਂ ਆਉਣ ਵਾਲੀ ਜਨਰੇਸ਼ਨ ਨੂੰ ਇਹੋ ਸਮਝਾਉਣਾ ਚਾਹੁੰਦੇ ਕਿ ਗੁਰੂ ਮਹਾਰਾਜ ਦੇ ਨਾਲ ਜੁੜੋ, ਸਿੱਖੀ ਧਾਰੋ ਤੇ ਮਹਾਰਾਜ ਦਾ ਅੰਮ੍ਰਿਤ ਛਕੋ, ਖੰਡੇ ਧਾਰ ਦਾ ਅੰਮ੍ਰਿਤ ਛਕੋ ਤੇ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨੀ ਲੱਗੋ ਤੇ ਮਹਾਰਾਜ ਦਾ ਨਾਮ ਜਪੋ। ਤੇ ਅਸੀਂ ਸਾਰੀ ਸੰਗਤ ਦੀ ਸ਼ੁਭ ਕਾਮਨਾਵਾਂ ਮੰਗਦੇ ਹਾਂ ਕਿ ਮਹਾਰਾਜ ਸੱਚੇ ਪਾਤਸ਼ਾਹ ਹਰ ਇੱਕ ਦੀ ਚੜ੍ਹਦੀ ਕਲਾ ਕਰੇ, ਹਰ ਇੱਕ ਦੀਆਂ ਖੁਸ਼ੀਆਂ ਦੇ ਨਾਲ ਝੋਲੀਆਂ ਭਰੇ। ਜੋ ਵੀ ਮਹਾਰਾਜ ਦੇ ਦਰ ਤੇ ਆਇਆ, ਸੋ ਦਰ ਤੇ ਆਏ ਨੇ ਮਹਾਰਾਜ ਸੱਚੇ ਪਾਤਸ਼ਾਹ ਤੇ ਕੋਈ ਵੀ ਇੱਥੋਂ ਖਾਲੀ ਨਾ ਜਾਵੇ। ਮਹਾਰਾਜ ਸੱਚੇ ਪਾਤਸ਼ਾਹ ਹਰ ਇੱਕ ਦੀਆਂ ਮਨੋਕਾਮਨਾਵਾਂ ਪੂਰੀਆਂ ਕਰਨ, ਚੜ੍ਹਦੀਆਂ ਕਲਾ ਕਰਨ। ਤੇ ਸਾਰੇ ਜੋ ਵੀ ਮੇਰਾ ਵੀਰ ਮਾਈ ਭਾਈ ਇੱਥੇ ਆਇਆ, ਪੱਤਰਕਾਰ ਆਇਆ ਜਾਂ ਕੋਈ ਵੀ ਵੀਰ ਆਇਆ, ਸਾਰਿਆਂ ਦੀ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਰਾਮਦਾਸ ਚੜ੍ਹਦੀ ਕਲਾ ਕਰਨ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।